ਵਿਸ਼ਾ ਵਾਤਾਵਰਣ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮਹਕਮਲ ਪ੍ਰੀਤ ਕੋਲ ਤਾਹਰ ਹੋਏ ਆਜ ਦੀਆਂ ਮੁੱਖ ਖਬਰਾਂ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਆ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਪੰਜਾਬ ਸਰਕਾਰ ਦੀ ਦੱਸਣ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਕਈਆਂ ਨੂੰ ਰੈਸਕਿਊ ਜਿਹੜਾ ਕਿ ਕੀਤਾ ਜਾ ਰਿਹਾ ਹੈ ਤੇ ਖਾਣ ਪੀਣ ਦਾ ਸਮਾਨ ਵੀ ਜਿਹੜੇ ਸਾਡੇ ਸਮੱਗਰੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ ਕੈਬਨਟ ਮੰਤਰੀਆ ਮਾਨੇ ਰੋੜਾ ਲਾਲਚਿਤ ਪੁੱਲਰ ਅਤੇ ਹਰਪੰਤ ਸਿੰਘ ਈਟੀਓ ਹਰੇਕਪਤਨ ਜਿਹੜਾ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਉਹਨਾਂ ਦੀਆਂ ਮੁਸ਼ਕਲਾਂ ਵੀ ਜੜੀ ਸੁਣੀਆਂ ਗਈਆਂ ਦੱਸਤੀਏ ਹੜਪ੍ਰਭਾਵਿਤ ਇਲਾਕੇ ਦੇ ਲੋਕਾਂ ਦੀ ਹਰ ਪ੍ਰਕਾਰ ਦੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਸਿਹਤ ਸੇਵਾਵਾਂ ਵੱਲ ਵੀ ਵਿਸ਼ੇਸ਼ ਤਵੱਜੋ ਦਿੱਤੀ ਜਾ ਰਹੀ ਹੈ ਲੋਕਾਂ ਦੇ ਸਹਿਯੋਗ ਨਾਲ ਸੂਬਾ ਸਰਕਾਰ ਦੀ ਸਾਰੀ ਮਸ਼ੀਨਰੀ ਹੜਪੀੜਤਾ ਦੀ ਮਦਦ ਦੇ ਲਈ ਦਿਨ ਰਾਤ ਇੱਕ ਕਰ ਰਹੀ ਹੈ ਆਪਕੋਨ ਬਾਂਧੀ ਦੀ ਸਰਕਾਰ ਸਾਡੇ ਸਾਰੇ ਕੈਬਨਟ ਦੇ ਸਾਥੀ ਮੇਰੀ ਵੀ ਬਲਾਜੀਤ ਭੁੱਲਰ ਜਿਹੜਾ ਦਾ ਇਲਾਕਾ ਪੈਂਦਾ ਹੈ ਹੈ ਤੁਹਾਨੂੰ ਜਿਹੜੀ ਸਾਰੀ ਸਾਰੀ ਕੈਬਨਟ ਹੈ ਜਿਹੜੀ ਉਹ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਸਹਾਇਤਾ ਕਰਨ ਦੇ ਲਈ ਬਚਾਅ ਕਾਰਜ ਜਿਹੜੇ ਉਹਨਾਂ ਦੇ ਵਿੱਚ ਲੱਗੀ ہوئی ਹੈ ਔਰ ਮੈਂ ਸਮਝਦਾ ਕਿ ਚਾਹੇ ਪ੍ਰੋਬਲਮ ਵੱਡੀ ਹੈ ਪਰ ਜਦੋਂ ਮੋਢੇ ਨਾਲ ਮੋਢਾ ਲਾ ਕੇ ਬੰਦਾ ਖੜ ਜਾਂਦਾ ਤੇ ਮੈਂ ਸਮਝਦਾ ਕਿ ਆਪਾਂ ਵੱਡੀ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਉਹ ਉਹਨੂੰ ਸਰ ਕਰ ਸਕਦੇ ਆ ਅੱਜ ਅਸੀਂ ਦਰਿਆ ਤੇ ਆਏ ਆ ਤੁਸੀਂ ਬੰਨ ਤੇ ਬੰਦਾਲਜੀ ਜੀ ਉਹਨਾਂ ਨਾਲ ਆਹ ਤਾਂ ਜਿੰਨੀ ਗੱਲ ਹੋਈ ਕਿ ਤਾਂ ਤੁਸੀਂ ਇਹ ਹਾਲਾਤ ਜਿਹੜੇ ਪਰ ਮੈਂ ਇੱਕ ਗੱਲ ਦਾ ਵਿਸ਼ਵਾਸ ਦਵਾਉਣਾ ਚਾਹਣਾ ਮੇਰੇ ਸਾਰੇ ਕਿਸਾਨ ਜੀ ਖੜੇ ਨੇ ਕਿ ਸਰਕਾਰ ਦਿਨ ਰਾਤ ਤੁਹਾਡੇ ਨਾਲ ਖੜੀ ਹੈ ਕਿਸਾਨੀ ਦਾ ਜਿੰਨਾ ਨੁਕਸਾਨ ਹੋ ਰਿਹਾ ਹੈ ਉਹਦਾ ਇੱਕ ਵਾਰੀ ਜਦੋਂ ਸਿਚੁਏਸ਼ਨ ਨਾਰਮਲਾਈਜ਼ ਹੋ ਜਾਂਦੀ ਹੈ ਗਰਦੌਰੀਆਂ ਦੀਆਂ ਉਹ ਵੀ ਹੋਣਗੀਆਂ ਔਰ ਜੋ ਮੰਨ ਦਾ ਮੁੱਲ ਹੈ ਜਿਹੜਾ ਉਹ ਵੀ ਦਿੱਤਾ ਜਾਊਗਾ ਪਰ ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਜਿਹੜੀ ਪਹਿਲ ਹੈ ਉਹ ਇਹ ਹੈ ਕਿ ਜੋ ਜਾਨੀ ਔਰ ਮਾਲੀ ਨੁਕਸਾਨ ਹੈ ਉਹਨੂੰ ਬਤਾਇਆ ਜਾ ਸਕੇ ਡੰਗਰ ਪਸ਼ੂਆਂ ਦਾ ਜਿਹੜਾ ਨੁਕਸਾਨ ਹੈ ਹੋਣ ਦਾ ਖਦਸ਼ਾ ਬਣਿਆ ਹੋਇਆ ਉਹਨੂੰ ਬਿਤਾਇਆ ਜਾ ਸਾਰੇ ਇਸ ਕੰਮ ਦੇ ਪਰਮਾ ਸਮਝਦਾ ਕਿ ਇਹ ਇੱਕ ਸਿਰਫ ਇੱਕ ਦਾ ਕੰਮ ਨਹੀਂ ਹੈਗਾ ਇਹ ਤਾਂ ਇਨਸਾਨੀਅਤ ਦਾ ਕੰਮ ਹੈ ਤੇ ਉਸਾਰੇ ਆਪਾਂ ਲੱਗੇ ਹੋਏ ਇਹ ਕਿਉਂਕਿ 113 ਉਹ ਗੰਢੀ ਕੱਟ ਦੇ ਡੈਫੀਨਿਟਲੀ ਜਿਵੇਂ ਲਾਲਜੀ ਵੀ ਕਹੇ ਸੀ ਸਾਰੇ ਸਾਥੀਆਂ ਨੇ ਕਿਹਾ ਕਿ ਜਿਹੜੇ ਬੰਦ ਕੱਤੇ ਨੇ ਉਹਨਾਂ ਨੂੰ ਵੀ ਪੱਕੀ ਕਰਨ ਦਾ ਕੰਮ ਇਹਦਾ ਹੋਣਾ ਚਾਹੀਦਾ ਜਿਨ੍ਹਾਂ ਨੇ ਲੋਚਾਂ ਲੱਗੀਆਂ ਹੋਈਆਂ ਨੇ ਤਾਂ ਕਿ ਸਾਈਡਾਂ ਦੇ ਉੱਪਰ ਪਾਣੀ ਵੀ ਬੰਨਾਂ ਦੇ ਉੱਪਰ ਪਾਣੀ ਦੀ ਤੱਕ ਘੱਟ ਪਵੇ ਔਰ ਪਾਣੀ ਵਿਚਾਲੇ ਵਾਵਾਂਗੇ ਔਰ ਅੱਗੇ ਵਾਸਤੇ ਇਹ ਜੀ ਮੁਸਲਾ ਨਾ ਹੋਣ ਦਿੱਕਤ ਨਾ ਹੋਣ ਉਹਦੇ ਉੱਪਰ ਕੰਮ ਇਹਦਾ ਸੋਚਾਰ ਕਰੂਗੀ। ਢਾਈ ਉਹਦੇ ਬਾਅਦ 23 ਚ ਆਏ ਫਿਰ 25 ਚ ਆਏ ਜੇ 6 ਸਾਲਾਂ ਦੇ ਵਿੱਚੋਂ ਚਾਰ ਵਾਰ ਚਾਰ ਸਾਲ ਇਹਨਾਂ ਦਾ ਨੁਕਸਾਨ ਹੋ ਗਿਆ ਉਹਦਾ ਮਤਲਬ ਹੈ ਵੀ ਜਿਹੜੀ ਦੋ ਸਾਲੇ ਨੇ ਫਸਲ ਵੇਚੀ ਉਹ ਖਲੀ ਪੱਧਰ ਪੁੱਧਰ ਕਰਨ ਤੇ ਲੱਗੀ। ਮੈਂ ਤੇ ਇਹਨਾਂ ਦੇ ਜਜ਼ਬੇ ਤੋਂ ਜਿਹੜੇ ਸਾਡੇ ਕਿਸਾਨ ਭਰਾ ਨੇ ਇਹਨਾਂ ਦੇ ਜਜ਼ਬੇ ਤੋਂ ਬੜਾ ਹਰਾਨ ਤਾਪੀ ਇਹ ਬੰਦੇ નો ਪ੍ਰੋਫਿਟ નો ਲਾਅਸ ਵੀ ਜਿਹੜੇ ਵਤੇ ਉੱਤੇ ਲਾਗੇ ਪਾਲੀ ਪੱਦਰਕਾਨ ਤੇ ਬੜਾ ਇਹਨਾਂ ਦਾ ਹੌਸਲਾ ਆ ਇਹਨਾਂ ਦਾ ਹੌਸਲਾ ਇਸੇ ਤਰ੍ਹਾਂ ਹੀ ਬਲੰਦ ਰੱਖਾਂਗੇ ਕਿਉਂਕਿ ਸਾਡੇ ਭਰਾ ਨੇ ਅਸੀਂ ਲਗਾਤਾਰ ਜਦੋਂ ਵੀ ਕੋਈ ਆਫਤ ਆਈ ਹੈ ਮੈਂ ਭਰਾਵਾਂ ਨਾਲ ਡਟਿਆ ਰਿਹਾ ਖੜਿਆ ਰਿਹਾ ਗਾ ਵੀ ਖੜੇ ਰਵਾਂਗੇ ਤੇ ਦਰੀ ਪੰਜਾਬ ਦੇ ਵਿੱਚ ਹੜਾ ਦੇ ਵਿਚਾਲੇ ਸੁਨੀਲ ਚਾਖੜ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖੀ ਗਈ ਹੈ ਪੰਜਾਬ ਦੇ ਕਈ ਪਿੰਡ ਸ਼ਹਿਰ ਇਸ ਸਮੇਂ ਕੁਦਰਤੀ ਕਰੋਪੀ ਦੀ ਮਾਰ ਚਲ ਰਹੇ ਹਨ ਤੇ ਹੜਾ ਕਾਰਨ ਪੰਜਾਬ ਦੇ ਵਿੱਚ ਹੋਏ ਭਾਰੀ ਨੁਕਸਾਨ ਦੇ ਮੱਦੇਨਜ਼ਰ ਪੰਜਾਬ ਆਜਪਾ ਪ੍ਰਧਾਨ ਸੁਨੀਲ ਜਾਖੜ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਪੱਤਰ ਲਿਖਿਆ ਅਤੇ ਤੁਰੰਤ ਕੇਂਦਰੀ ਮਦਦ ਦੀ ਮੰਗ ਵੀ ਕੀਤੀ ਹੈ ਉਹਨਾਂ ਨੇ ਕਿਹਾ ਕਿ ਹੜਾ ਨੇ ਫਸਲਾਂ ਤਬਾਹ ਕਰ ਦਿੱਤੀਆਂ ਹਨ ਲੋਕਾਂ ਨੂੰ ਬੇਕਾਰ ਕੀਤਾ ਹੈ ਅਤੇ ਜਨ ਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਹੈ ਇਸ ਲਈ ਇੱਕ ਵਿਸ਼ੇਸ਼ ਰਾਹਤ ਪੈਕੇਜ ਅਤੇ ਤੁਰੰਤ ਕਾਰਵਾਈ ਜ਼ਰੂਰੀ ਹੈ ਤਾਂ ਸੁਨੀਲ ਜਾਖੜ ਦੇ ਵੱਲੋਂ ਪੀਐਮ ਮੋਦੀ ਨੂੰ ਇਹ ਚਿੱਠੀ ਦਿੱਤੀ ਗਈ ਹੈ ਇਸ ਦੀ ਤਸਵੀਰ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹਾਂ ਸਾਪ ਦਾ ਮੁੱਖ ਮੰਤਰੀ ਕੈਪਟਨ ਅਬਰਿੰਦਰ ਸਿੰਘ ਦੇ ਵੱਲੋਂ ਹੜ੍ਹਾਂ ਨੂੰ ਦੇਖਦੇ ਹੋਏ ਉਸ ਦੇ ਮੱਦੇ ਨਜ਼ਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇੱਕ ਜੜੀ ਉਹਨਾਂ ਨੂੰ ਅਪੀਲ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਇਹ ਕਿਹਾ ਗਿਆ ਹੈ ਕਿ ਜਿਹੜੇ ਲੋਕ ਇਸ ਦੇ ਨਾਲ ਜੂਝ ਰਹੇ ਨੇ ਕਾਫੀ ਜ਼ਰੂਰ ਦੇ ਹਾਲਾਤ ਮੁਸ਼ਕਲ ਬਣੇ ਹੋਏ ਨੇ ਉਹਨਾਂ ਨੂੰ ਉਹਨਾਂ ਦੇ ਲਈ ਜੜੀ ਕੀ ਰਾਹਤ ਸਮਗਰੀ ਦਿੱਤੀ ਜਾਵੇ ਸੋ ਆਪ ਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਭਿਆਨਕ ਹੜਾ ਨਾਲ ਪੂਰਾ ਪੰਜਾਬ ਬਰੀ ਤਰ੍ਹਾਂ ਪ੍ਰਭਾਵਿਤ ਹੈ ਜਿਸ ਨਾਲ ਜਾਨ ਮਾਲ ਖੇਤੀ ਬਾੜੀ ਅਤੇ ਬੁਨਿਆਦੀ ਢਾਂਚੇ ਨੂੰ ਬਹੁਤ ਨੁਕਸਾਨ ਹੋਇਆ ਹੈ ਪਾਵੇਂ ਕੀ ਲਗਭਗ ਪੰਜਾਬ ਦਾ ਹਰ ਖੇਤਰ ਪ੍ਰਭਾਵਿਤ ਹੋਇਆ ਪਰ ਸਭ ਤੋਂ ਗੰਭੀਰ ਅਸਰ ਪੋਆ ਵਿਧਾਨਸਭਾ ਤੋਂ ਪੱਜ਼ਰ ਕਾ ਤੱਕ ਕਪੂਰਥਲਾ ਜ਼ਿਲ੍ਹੇ ਤਰਨਤਾਰਨ ਅਤੇ ਅੰਮ੍ਰਿਤਸਰ ਸਮੇਤ ਹੋਇਆ ਜੁਤੇ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ ਹਨ ਪਸ਼ੂ ਮਰ ਗਏ ਹਨ ਅਤੇ ਪਿੰਡੂ ਪਰਿਵਾਰਾਂ ਨੂੰ ਆਪਣੀਆਂ ਥਾਵਾਂ ਛੱਡਣੀਆਂ ਪਈਆਂ ਹਨ ਕਟਨਾਬਿੰਦੇ ਸਿੰਘ ਨੇ ਖੜਾ ਕਰਨ ਪੰਜਾਬ ਚ ਹਾਲਾਤ ਬੇਹੱਦ ਚਿੰਤਾਜਨਕ ਬਣੇ ਹੋਣ ਕਾਰਨ ਬਚਾਅ ਅਤੇ ਰਾਹਤ ਕਾਰਜਾਂ ਲਈ ਫੌਜ NDRF ਅਤੇ ਸੂਬਾ ਪ੍ਰਸ਼ਾਸਨ ਦੀਆਂ ਟੀਮਾਂ ਦੀ ਅਣਥੱਕ ਮਿਹਨਤ ਦੀ ਸ਼ਲਾਘਾ ਕੀਤੀ। ਉਹਨਾਂ ਨੇ ਸਾਰੇ ਪੰਜਾਬੀਆਂ ਨੂੰ ਇਸ ਮੁਸ਼ਕਲ ਸਮੇਂ ਵਿੱਚ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋਣ ਦੀ ਅਪੀਲ ਕੀਤੀ। ਉਹਨਾਂ ਨੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੁਰੰਤ ਪੰਜਾਬ ਲਈ ਵਿਸ਼ੇਸ਼ ਰਾਹਤ ਪੈਕੇਜ ਦਾ ਐਲਾਨ ਕਰਨ ਅਤੇ ਚੱਲ ਰਹੇ ਬਚਾਅ ਅਤੇ ਮੁਰੰਵਸੇਬੇ ਦੇ ਕੰਮਾਂ ਵਿੱਚ ਸਹਾਇਤਾ ਲਈ ਕੇਂਦਰੀ ਫੌਜਾਂ ਭੇਜਣ ਦੀ ਅਪੀਲ ਕੀਤੀ ਹੈ। ਸਾਬਕਾ ਇਥੇ ਦਾ ਅਧਿਕਾਰੀ ਗਿਆਨੀ ਰਗਵੀ ਸਿੰਘ ਜੂ ਜਿਹੜੇ ਕਿ ਕਾਫੀ ਪਾਬਕ ਨਜ਼ਰ ਆਏ ਨੇ ਦੱਸਿਆ ਕਿ ਹੜ੍ਹ ਪੀੜਤਾਂ ਦੇ ਹਾਲਾਤ ਵੇਖ ਕੇ ਉਹ ਆਪਣੇ ਹੰਝੂਆਂ ਤੇ ਕਾਬੂ ਨਾ ਕਰ ਸਕੇ ਤੇ ਉਹਨਾਂ ਦਾ ਇੱਕ ਵੀਡੀਓ ਵੀ ਸਾਹਮਣੇ ਆਈ ਹੈ। 라ਵਿਜ ਆਏ ਭਿਆਨਕ ਹੜ੍ਹ ਤੋਂ ਪ੍ਰਭਾਵਿਤ ਲੋਕਾਂ ਦਾ ਹਾਲ ਜਾਣਨ ਦੇ ਲਈ ਉਚਿਤ ਜੇ ਤੌਰ ਤੇ ਸਰਹੱਦੀ ਖੇਤਰ ਵਿੱਚ ਪੌਂਚੇ ਸਾਬਕਾ ਜਥੇਦਾਰ ਅਤੇ ਮੌਜੂਦਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਗਿਆਨੀ ਰਗਬੀ ਸਿੰਘ ਸਥਾਨਕ ਕਸਬੇ ਨੀਲੇ ਪਾਣੀ ਵਿੱਚ ਡੁੱਬੇ ਪਿੰਡ ਹਰੜ ਕਲਾ ਵਿਖੇ ਸਰਬੱਧ ਦੇ ਭਲੇ ਦੀ ਅਰਦਾਸ ਕਰਨ ਮੌਕੇ ਲੋਕਾਂ ਦਾ ਦੁੱਖ ਵੇਖ ਕੇ ਭਾਵੁਕ ਹੋ ਗਏ ਇਸ ਤਰ੍ਹਾਂ ਉੱਥੇ ਮੌਜੂਦ ਸਾਬਕਾ ਕੈਬਨਟ ਮੰਤਰੀ ਅਤੇ ਹਲਕਾ ਵਿਧਾਇਕ ਕੁਲਦੀਪ ਸਿੰਘ ਢਾਲੀਵਾਰ ਨੇ ਉਹਨਾਂ ਨੂੰ ਆਪਣੇ ਕਲਾ ਵਿੱਚ ਲੈ ਲਿਆ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸਿੰਘ ਸਾਹਿਬ ਨੇ ਕੇਂਦਰ ਸਰਕਾਰ ਕੋਲ ਹੜ੍ਹ ਪੀੜਤਾ ਦੀ ਮਦਦ ਦੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਵੀ ਕੀਤੀ ਹੈ ਬਹੁਤ ਧੰਨਵਾਦ ਤੁਹਾਡਾ ਤੁਸੀਂ ਔਖੀ ਘੜੀ ਚਾਹੇ ਅਜ ਨਾਲ ਅਨੁਵਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ ਸਾਡੀ ਤੁਹਾਡੀ ਸਾਡਾ ਮਨ ਸ਼ਾਂਤ ਹੋ ਗਿਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈ ਤੇ ਅਸੀਂ ਨਾਲਾ ਜੱਪਨ ਸਾਡੇ ਭਰਾ ਨੇ ਸਾਡੇ ਸਵਾਰ ਨੇ ਹਾਂਜੀ ਹਾਂਜੀ ਸਾਡਾ ਹੀ ਨਾਲਾ ਕਹਿੰਦੀ ਬਹੁਤ ਸੰਕਟ ਬਹੁਤ ਬਹੁਤ ਜ਼ਿਆਦਾ ਬਹੁਤ ਵੱਡੇ ਸੰਕਟ ਸਾਡੇ ਕੋਲ 1 ਕਿਲੋ ਚਾਵਲ ਹੀ ਬਜੇ ਪੂਰੇ ਹੀ ਨਾਲੇ ਦੇ ਵਿੱਚ ਨਹੀਂ ਪੂਰੀ ਤਾਂ ਸਭ ਡੁੱਬ ਗਿਆ ਹਾਸੀ ਡੁੱਬ ਗਈ ਸਾਡੀ ਲੱਗੇ ਆ ਅਸੀਂ ਲੱਗੇ ਆ ਲੋਕਾਂ ਨਾਲ ਖੜ ਗਏ ਆ ਇੱਕ ਇੱਕ ਛੋਟੀ ਜੀ ਤੁਹਾਡੇ ਕੋਲ ਬੇਨਤੀ ਹੈ ਕੋਈ ਉਹ ਦੀ ਬੇਨਤੀ ਹੈ ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਵਾਂ ਫੜਨੀ ਪਰਮਾਤਮਾ ਨੇ ਫੜ ਜੇ ਉਹਦੀ ਕਿਸਪੌੜੀ ਹੋਲ ਕਿਤੇ ਨਹੀਂ ਹੁੰਦੀ ਤੁਸੀਂ ਪਰਮਾਤਮਾ ਦੇ ਘਰ ਆਏ ਹੋ ਗੁਰੂ ਅੰਦਾਸ ਜੀ ਦੇ ਘਰੋਂ ਆਏ ਹੋ ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰਦੇ ਹੋ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਖਸ਼ਿਸ਼ ਸਾਡੇ ਮਨ ਨੂੰ ਤਸੱਲੀ ਹੋਏ ਐਸੀ ਹੋਣੀ ਅਰਦਾਸ ਕਰਕੇ ਇਸ ਦੀ ਅਰਦਾਸ ਕਰਦੇ ਆਂ ਹਾਂ ਦਾਦਾ ਇੱਥੇ ਖੜ ਕੇ ਕਰਦੋਗੇ ਤਰਤੀ ਦੇ ਸਾਨੂੰ ਉਹ ਦਾ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂ ਕਿ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ ਹੈ ਉਹ ਸੱਚੇ ਪਾਤਸ਼ਾਹ ਕਾਲਦੇ ਹਾਂ ਹਾਂ ਅਲਹੁ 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 ਫਿਰਾਂ ਤੇ ਪਸੰਦ ਦਾਵਾ ਸਰਾਂ ਪਾਸੇ ਸਭਾ ਹੋਏ ਅਸੀਂ ਕਰਦੇ ਹਾਂ ਇਸ ਨੂੰ ਉਹ ਵੀ ਪਾ

ਹਾਟ ਤਹਿਰ ਆਰਾਮੀਏ ਗਵਰਨਮੈਂਟ ਦਾ ਕਾਰਜਕ੍ਰਮ ਰੋਕੂ ਸ਼ੋਪਾ ਤੋਂ ਰੋਕਣ ਦੀ ਯਤਨ ਕਰ ਮਕਾਬਲੇ ਤੋਂ ਜਿਵੇਂ ਖਾਣੇ ਤੋਂ ਖਾਣ ਬਚਾਵੋ ਗਾਸ ਆਪਣੇ ਤੋਂ ਤਲਤੀ ਬਚਾਵੋ ਸਾਤੀ ਬਾਵਨ ਲੱਗ ਗਈ ਪਰ ਬੰਸਰਦਾਇ ਤੇ ਮਾਰੇ ਰਾਨ ਘਾਲ ਦੁੱਖ ਲੱਗੇ ਨਾ ਭਾਈ ਸਾਹਿਬ ਜੀ ਪੰਜਾਬ ਵਾਸੀਆਂ ਤੇ ਬਹੁਤ ਵੱਡੀ ਗੁੱਸਾ ਆਇਆ ਸੋ ਇਹ ਜੀ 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 ਦੀਆਂ ਜੀ ਪਾਣ ਨੂੰ ਕਰ ਕਰਨ ਅੱਜ ਸੰਤੀ ਰੂਪ ਵਿੱਚ ਅਰਦਾਸ ਹੈ ਹੰਗਾਮੀਆਂ ਦਾ ਨਾਰਾ ਆਹ ਜੀ ਜੀ ਸੁਣਦਾ ਕਰੀਏ ਤੇ ਪੰਜਾਬ ਬਾਸਿੰਗ ਦੇ ਚੋਣੇ ਪ੍ਰਿਆਸ ਕਰ ਰਿਹਾ ਹਾਂ ਤਾਂ ਜੀਓ ਤੇ ਜਿੱਤ ਤੱਕ ਨਾ ਚੇਤਾਈਆ ਤੇ ਕਿੱਥੇ ਕਾਇਦਾ ਇਹ ਨਹੀਂ ਗੰਨੀ ਦੀ ਤੂੰ ਸਾਨੂੰ ਉਸਲਾ ਦੇਣਾ ਨਹੀਂ ਸਾਨੂੰ ਉਸਲਾ ਦੇਣਾ ਤੂੰ ਇਦਾਂ ਨਾ ਕਹੋ ਤੂੰ ਸਾਡਾ ਸਾਡੀ ਔਖੀ ਕਰਨੀ ਚਾਜੋ ਸਭ ਮਾਰ ਵਾਲੀ ਕਰੀਓ ਦਸ ਕੋ ਤੂੰ ਜੀ ਪਾਸ ਅਰਦਾਸ ਕਰੋ ਤੁਸੀਂ ਸਾਡੀ ਮਾਂ ਫੜਦਾ ਆਪਣੇ ਪਿਤਾ ਜਸਵੰਦਰ ਪੱਲਾ ਨੂੰ ਯਾਦ ਕਰਕੇ ਉਹਨਾਂ ਦੀ ਧੀ ਜਿਹੜੀ ਕੀ ਰੋਂਦੀ ਹੋਈ ਨਜ਼ਰ ਆਈ ਤੇ ਉਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਦੱਸਣਿਆ ਕਿ ਉਹਨਾਂ ਦੇ ਵੱਲੋਂ ਕੁਝ ਆਪਣੇ ਦਿਲ ਦੇ ਗੱਲਾਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ ਪੰਜਾਬੀ ਦਾ ਕਾਰ ਅਤੇ ਕਾਮੇਡੀਅਨ ਜਸਵਿੰਦਰ ਪੱਲਾ ਦਾ 22 ਅਗਸਤ ਨੂੰ ਦੇਹਾਂਤ ਹੋ ਗਿਆ ਸੀ ਮਰਹੂਮ ਜਸਵਿੰਦਰ ਪੱਲਾ ਦੇ ਭੋਗ ਤੇ ਅੰਤਿਮ ਅਰਦਾਸ ਦੀ ਰਸਮ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੈਕਟਰ 34 ਸੀ ਵਿਖੇ ਰੱਖੀ ਗਈ ਸੀ ਤੇ ਇਸ ਦੌਰਾਨ ਪਰਿਵਾਰਕ ਮੈਂਬਰਾਂ ਫਿਲਮੀ ਇੰਡਸਟਰੀ ਤੋਂ ਇਲਾਵਾ ਸਮਾਜਿਕ ਤੇ ਰਾਜਨੀਤਿਕ ਨਾਲ ਸੰਬੰਧਿਤ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੀਆਂ ਤੇ ਇਸ ਮੌਕੇ ਉਹਨਾਂ ਦੀ ਤੀ ਪੁੱਤਰ ਅਤੇ ਪਤਨੀ ਬੇਹਦ ਪਾਵਕ ਨਜ਼ਰ ਆਏ ਉਹਨਾਂ ਦੇ ਅੰਤਿਮ ਅਰਦਾਸ ਮੌਕੇ ਪਿਤਾ ਨਾਲ ਬਿਤਾਏ ਸਮੇਂ ਨੂੰ ਯਾਦ ਕਰਦੇ ਹਾਂ ਤੀਨੇ ਰੋਂਦੇ ਹੋਏ ਸ਼ਰਧਾਂਜਲੀ ਦਿੱਤੀ ਫਿਰ ਸ਼ਾਮ ਨੂੰ ਜਦੋਂ ਪੀਯੂ ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹੋਣ ਵਜਣਾ ਤੇ ਮੈਨੂੰ ਚਾਹ ਚੜ ਜਾਣਾ ਕਿ ਡੈਡੀ ਆ ਗਏ ਰਾਤ ਨੂੰ ਮੈਂ ਤੇ ਭੁਖਰਾਜ ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ ਅਸੀਂ ਫਿਰ ਵੱਡੇ ਹੋ ਗਏ ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ ਅਸੀਂ ਗੱਦੇ ਲਿਆਣੇ ਫੇਰ ਕਿ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ ਜੇ ਕਦੇ ਤੁਹਾਡਾ ਕਦੇ ਵੀ ਕੁਝ ਦੁੱਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ ਪੰਜਾਬ ਦੇ ਮੌਸਮ ਦੀ ਲੇਟੈਸਟ ਅਪਡੇਟ ਜਿਹੜੀ ਸਾਹਮਣੇ ਆਈ ਹੈ ਦੱਸਿਆ ਨੇ ਕਿ ਮੌਸਮ ਵਿਭਾਗ ਦੇ ਵੱਲੋਂ ਅਗਲੇ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਹੈ ਤੇ ਲੋਕਾਂ ਨੂੰ ਵੀ ਅਲਰਟ ਰਹਿਣ ਦੀ ਅਪੀਲ ਜਿਹੜੀ ਕੀਤੀ ਗਈ ਹੈ ਬਿਨਾਂ ਕੰਮ ਤੋਂ ਕਰੋ ਬਾਹਰ ਨਾ ਨਿਕਲਣ ਦੇ ਲਈ ਵੀ ਉਹਨਾਂ ਨੂੰ ਕਿਹਾ ਗਿਆ ਹੈ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਵੱਡੀ ਅਪਡੇਟ ਸਾਂਝੀ ਕੀਤੀ ਗਈ ਹੈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰਦਿਆਂ ਦੱਸਿਆ ਕਿ ਸ਼ਾਮ ਨੂੰ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਦਰਮਿਆਨੀ ਮੀਂਹ ਪੈਣ ਦੀ ਸੰਭਾਵਨਾ ਹੈ ਤੇ ਇਸ ਦੌਰਾਨ ਕੁਝ ਇਲਾਕਿਆਂ ਵਿੱਚ ਆਸਮਾਨੀ ਬਿਜਲੀ ਲਿਸ਼ਕਣ ਅਤੇ ਤੇਜ਼ ਹਵਾਵਾਂ ਚੱਲਣ ਦਾ ਵੀ ਖਤਰਾ ਹੈ ਮੌਸਮ ਦੇ ਅਨੁਸਾਰ ਪਟਿਆਲਾ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਚਲੰਦਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ ਅਤੇ ਹੁਸ਼ਿਆਰਪੁਰ ਵਿੱਚ ਸ਼ਾਮ ਤੇ ਰਾਤ ਨੂੰ ਦਰਮਿਆਨੀ ਮੀਂਹ ਪੈ ਸਕਦਾ ਹੈ। ਇਸ ਦੇ ਨਾਲ ਹੀ ਤੀਤ ਤੋਂ 4 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ। ਪ੍ਰਸ਼ਾਸਨ ਨੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ ਤੇ ਖਾਸ ਕਰਕੇ ਖੁੱਲੇ ਮੈਦਾਨਾਂ, ਖੇਤਾਂ ਅਤੇ ਬਿਜਲੀ ਦੇ ਖੰਬਿਆਂ ਦੇ ਨੇੜੇ ਨਾ ਖੜਨ ਦੀ ਸਲਾਹ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ 7 ਸਾਲ ਬਾਅਦ ਜਿਹੜਾ ਕਿ ਚਾਈਨਾ ਪਹੁੰਚਨੇ ਤੇ ਉੱਥੋਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਦੱਸਣ ਲੱਗੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਕਿ ਸਵਾਗਤ ਉੱਥੇ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਤਸਵੀਰਾਂ ਉੱਥੋਂ ਦੀਆਂ ਸਾਂਝੀਆਂ ਵੀ ਕੀਤੀਆਂ ਗਈਆਂ ਨੇ ਸ਼ੰਘਾਈ ਸਹਿਯੋਗ ਸੰਗਠਨ SCO ਦਾ ਹੁਣ ਤੱਕ ਦਾ ਸਭ ਤੋਂ ਵੱਡਾ ਸੰਮੇਲਨ 31 ਅਗਸਤ ਤੋਂ 1 ਸਤੰਬਰ ਤੱਕ ਤਿਆਨਜਿਨ ਵਿੱਚ ਹੋਣ ਜਾ ਰਿਹਾ ਹੈ ਦੱਸ ਦਿੰਦੇ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਪਾਨ ਦੇ 2 ਦਿਨਾਂ ਦੌਰੇ ਤੋਂ ਬਾਅਦ ਚੀਨ ਦੇ ਤਿਆਨਜਿਨ ਪਹੁੰਚੇ ਹਨ ਤੇ ਉਹ ਐਤਵਾਰ ਯਾਨੀ ਅੱਜ ਤਿਆਨਜਿਨ ਸ਼ਹਿਰ ਵਿੱਚ ਸ਼ੰਗਾਈ ਸਹਿਯੋਗ ਸੰਗਠਨ ਸੰਮੇਲਨ ਵਿੱਚ ਹਿੱਸਾ ਲੈਣਗੇ ਐਸਰਾਨ ਪ੍ਰਧਾਨ ਮੰਤਰੀ ਮੋਦੀ ਰਾਸ਼ਟਰਪਤੀ ਸ਼ੀ ਜਿਨਪਿੰਗ ਰੂਸੀ ਰਾਸ਼ਟਰਪਤੀ ਪੁਤਿਨ ਅਤੇ ਹੋਰ ਨੇਤਾਵਾਂ ਨਾਲ ਦੀ ਮੁਲਾਕਾਤ ਕਰਨਗੇ ਇਸ ਵਾਰ ਇਹ ਸੰਮੇਲਨ ਕੂਟਨੀਤਿਕ ਦ੍ਰਿਸ਼ਟੀਕੋਣ ਤੋਂ ਮਹੱਤਵਪੂਰਨ ਹੈ ਪ੍ਰਧਾਨ ਮੰਤਰੀ ਮੋਦੀ ਲਗਭਗ 7 ਸਾਲਾਂ ਬਾਅਦ ਚੀਨ ਪਹੁੰਚੇ ਹਨ ਚੀਨ ਪਹੁੰਚਣ ਤੋਂ ਬਾਅਦ ਵੀਆ ਮੋਦੀ ਨੇ ਐਕਸ ਬਾਰੇ ਸੋਸ਼ਲ ਮੀਡੀਆ ਪੋਸਟ ਤੇ ਵੀ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਮੈਂ ਹੁਣੇ ਹੀ ਤਿਆਨਜਿਨ ਪਹੁੰਚਿਆ ਮੈਂ ਸ਼ੰਘਾਈ ਸਹਿਯੋਗ ਸੰਗਠਨ ਸੰਮੇਲਨ ਵਿੱਚ ਅਰਥਪੂਰਨ ਵਿਚਾਰ ਵਟਾਂਦਰੇ ਅਤੇ ਵੱਖ-ਵੱਖ ਦੇਸ਼ਾਂ ਦੇ ਨੇਤਾਵਾਂ ਨਾਲ ਮੁਲਾਕਾਤਾਂ ਨੂੰ ਲੈ ਕੇ ਬਹੁਤ ਉਤਸ਼ਾਹਿਤ ਹਾਂ ਆਖਿਰਕਾਰ ਇਹ ਸੰਮੇਲਨ ਇੰਨਾ ਮਹੱਤਵਪੂਰਨ ਕਿਉਂ ਹੈ ਤੇ ਇਹ ਸੰਮੇਲਨ ਅਜਿਹੇ ਸਮੇਂ 'ਚ ਹੋ ਰਿਹਾ ਜਦੋਂ ਰੂਸ ਯੂਕਰੇਨ ਅਤੇ ਇਜ਼ਰਾਈਲ-ਮਾਸ ਯੁੱਧ ਚੱਲ ਰਹੇ ਹਨ ਦੱਖਣੀ ਏਸ਼ੀਆ ਤੇ ਏਸ਼ੀਆ-ਪ੍ਰਸ਼ਾਂਤ ਖੇਤਰ ਵਿੱਚ ਸੁਰੱਖਿਆ ਤਣਾਅ ਜਾਰੀ ਹੈ ਅਤੇ ਟਰੰਪ ਨੇ ਇੱਕ ਵਿਸ਼ਵਵਿਆਪੀ ਵਪਾਰ ਯੁੱਧ ਸ਼ੁਰੂ ਕਰ ਦਿੱਤਾ ਹੈ ਮਾਹਿਰਾ ਦਾ ਮੰਨਣਾ ਹੈ ਕਿ ਅਮਰੀਕਾ ਲਗਭਗ ਹਰ ਦੇਸ਼ ਨਾਲ ਆਪਣੇ ਸਬੰਧਾਂ ਨੂੰ ਵਿਗਾੜ ਰਿਹਾ ਤੇ ਅਜਿਹੀ ਸਥਿਤੀ ਵਿੱਚ ਇਹ ਚੀਨੀ ਰਾਸ਼ਟਰਪਤੀ ਲਈ ਆਪਣੇ ਆਪ ਨੂੰ ਇੱਕ ਵਿਸ਼ਵ ਇਹ ਉਹ ਜੋ ਸਥਾਪਿਤ ਕਰਨ ਦਾ ਇੱਕ ਚੰਗਾ ਸਮਾਂ ਹੈ ਦੱਸਣਿਆ ਕਿ ਮੋਦੀ ਅਤੇ ਜਨਪਿੰਗ ਆਖਰੀ ਵਾਰ ਅਕਤੂਬਰ 2024 ਵਿੱਚ ਰੂਸ ਦੇ ਕਾਜ਼ਾਨ ਵਿੱਚ ਬ੍ਰਿਕਸ ਮੇਲੇਨ ਦੌਰਾਨ ਮਿਲੇ ਸਨ ਤੇ ਇਸ ਦੌਰਾਨ ਦੋਵਾਂ ਵਿਚਾਰ ਦਵੱਲੇ ਗੱਲਬਾਤ ਵੀ ਹੋਈ ਸੀ ਤੇ ਉਸ ਸਮੇਂ ਸ਼ੀ ਜਨਪਿੰਗ ਨੇ ਆਖਰੀ ਵਾਰ 2019 ਵਿੱਚ ਭਾਰਤ ਦਾ ਦੌਰਾਂਗੀਤਾ ਸੀ ਫਿਰ ਦੋਵੇਂ ਨੇਤਾ ਤਾਮਿਲਨਾਡੂ ਦੇ ਮਹਾਲਿਪੁਰਮ ਵਿੱਚ ਮਿਲੇ ਸਨ ਸਮੁੰਦਰ ਦੀਆਂ ਲਹਿਰਾਵਾਂ ਵਾਂਗ ਠਾਠਾ ਮਾਰ ਰਿਹਾ ਹੈ ਬਿਆਸ ਦਰਿਆ ਦਾ ਪਾਣੀ ਕਾਫੀ ਜ਼ਿਆਦਾ ਪੱਧਰ ਤੋੜਾ ਵੱਧ ਚੁੱਕਿਆ ਹੈ ਤੇ ਆਸ-ਪਾਸੇ ਦੇ ਲੋਕਾਂ ਨੂੰ ਹੋਰ ਅਲਰਟ ਤੇ ਰਹਿਣ ਦੀ ਅਪੀਲ ਜਿਹੜੀ ਕਿ ਕੀਤੀ ਗਈ ਹੈ। ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਵਿੱਚ ਪੌਂਗ ਡੈਮ ਵਿੱਚੋਂ ਪਾਣੀ ਛੱਡੇ ਜਾਣ ਕਾਰਨ ਦਰਿਆ ਬਿਆਸ ਵਿੱਚ ਪਾਣੀ ਦਾ ਪੱਧਰ ਹੁਣ ਸਮੁੰਦਰ ਵਾਂਗ ਠਾਠਾ ਮਾਰਦਾ ਹੋਇਆ ਇੱਕ ਸੁਨਾਮੀ ਦੀ ਤਰ੍ਹਾਂ ਆਪਣੀ ਲਪੇਟ 'ਚ ਹਰੇਕ ਵਸਤੂ ਨੂੰ ਲੈ ਰਿਹਾ ਹੈ ਮੰਡ ਖੇਤਰ ਵਿੱਚ ਇਸ ਸਮੇਂ ਪਾਣੀ ਨੇ ਪੂਰਾ ਟਾਂਡਵ ਮਚਾਇਆ ਹੋਇਆ ਹਾਲਾਤ ਇੱਥੋਂ ਤੱਕ ਪਹੁੰਚ ਗਏ ਹਨ ਕਿ ਆਜੀ ਬਣ ਵਕ ਵਖ ਵਖ ਥਾਵਾਂ ਤੋਂ ਟੁੱਟ ਜਾਣ ਤੋਂ ਬਾਅਦ ਹਾਲਾਤ ਹੋਰ ਨਾਜ਼ੁਕ ਜਿਹੜੇ ਕੀ ਬਣ ਚੁੱਕੇ ਹਨ ਕਿਉਂਕਿ ਤੇਜ਼ ਵਹਾਅ ਵਿੱਚ ਵਗਦਾ ਵਿਆਸ ਦਰਿਆ ਦਾ ਪਾਣੀ ਹੁਣ ਟਾਪੂ ਨਮਾ ਪਿੰਡਾਂ ਵਿੱਚ ਵਸੇ ਕਿਸਾਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਪਿੰਡ ਰਾਮਪੁਰ ਗੋਰਾ ਦੇ ਇੱਕ ਕਿਸਾਨ ਦੇ ਘਰ ਨੂੰ ਵਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ ਕਰਦੀਆਂ ਦੀਵਾਰਾਂ ਟੁੱਟ ਚੁੱਕੀਆਂ ਹਨ ਅਤੇ ਆਲੇ-ਦੁਆਲੇ ਬੇहद ਤੇਜ਼ ਰਫ਼ਤਾਰ ਨਾਲ ਪਾਣੀ ਵਹਿ ਰਿਹਾ ਹੈ ਜਿਸ ਕਾਰਨ ਲੋਕ ਡਰ ਰਹੇ ਹਨ ਤੇ ਇਸ ਇਲਾਕੇ ਵਿੱਚ ਵਸੇ ਲੋਕਾਂ ਨੂੰ ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਦੀਆਂ ਟੀਮਾਂ ਵੱਲੋਂ ਰੈਸਕਿਊ ਵੀ ਕੀਤਾ ਜਾ ਰਿਹਾ ਹੈ ਦੱਸਦੀ ਹੈ ਕਿ ਕਦੇ 25 ਦਿਨਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ ਤੁਦਰੀ ਐਮਐਲਏ ਕੁਲਵੰਤ ਸਿੰਘ ਦਾ ਵੀ ਇੱਕ ਬਿਆਨ ਜੁੜਾ ਕਿ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲੋਕਾਂ ਦੀ ਮਦਦ ਨੂੰ ਲੈ ਕੇ ਇੱਕ ਗੱਲ ਜਿਹੜੀ ਕਿਸਾਨਾਂ ਚ ਕੀਤੀ ਗਈ ਦੱਸਦ ਨੇ ਕਿ ਮਾਨ ਸਰਕਾਰ ਦੇ ਵੱਲੋਂ ਹੜਪੀੜਤਾ ਦੇ ਲਈ ਉਹਨਾਂ ਦੇ ਲਈ ਹਰ ਇੱਕ ਚੀਜ਼ ਦਾ ਜਿਹੜਾ ਕਿ ਇੰਤਜ਼ਾਮ ਕੀਤਾ ਜਾ ਰਿਹਾ ਹੈ ਖਾਸ ਤੌਰ ਤੇ ਉਹਨਾਂ ਨੂੰ ਰਾਸ਼ਨ ਜਿਹੜਾ ਕਿ ਭੇਜਿਆ ਜਾ ਰਿਹਾ ਤੇ ਕੁਲਵੰਤ ਸਿੰਘ ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਜੁੜਾ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਸਾਊਥ ਦੋਬਈ ਨਾ ਤਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਕੈਬਨਿਟ ਦਾ ਔਰ ਨਾਲ ਹੀ ਪੂਰੀ ਐਡਮਿਨਿਸਟ੍ਰੇਸ਼ਨ ਦਾ ਪਹਿਤੂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਪੰਜਾਬ ਤੇ ਵਿਵਤਾ ਆਈ ਆਪਤਾ ਆਈ ਹੜ੍ਹ ਆਏ ਹੋਏ ਨੇ ਉਹਨਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸੰਭਾਲਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਹੈ ਕੁਦਰਤ ਦਾ ਪਤਨ ਨਹੀਂ ਜਾਂਦਾ ਵੀ ਕਿਹੜੇ ਟਾਈਮ ਕੀ ਕਰਨਾ ਵਾਪਰ ਜਾਣਾ ਇਹ ਆਪਣੇ ਹੱਥ ਵਿੱਚ ਨਹੀਂ ਹੁੰਦੀਆਂ ਪਰ ਜਦੋਂ ਕੁਦਰਤ ਦਾ ਕੋਈ ਪਾਣਾ ਇਦਾਂ ਦਾ ਵਾਪਰਦਾ ਹੈ ਤਾਂ ਕੁਛ ਨਾ ਕੁਛ ਰਾਹਤ ਦੇਣ ਲਈ ਲੋਕਾਂ ਨੂੰ ਜਦੋਂ ਆਪਾਂ ਸਾਹਮਣੇ ਆਉਂਦੇ ਆ ਲੋਕਾਂ ਨੂੰ ਬੜਾ ਵੱਡਾ ਸਹਾਰਾ ਜਿਹੜਾ ਉਹ ਮਿਲਦਾ ਹੈ ਔਰ ਪੰਜਾਬੀ ਤਾਂ ਵੈਸੇ ਵੀ ਇਸ ਗੱਲ ਤੋਂ ਪਛਾਣੇ ਜਾਂਦੇ ਨੇ ਵੀ ਜਦੋਂ ਵੀ ਕਿਤੇ ਕਿਸੇ ਨੂੰ ਭੀੜ ਪਈ ਹੈ ਦੁਨੀਆ ਦੇ ਕਿਸੇ ਵੀ ਕੋਨੇ ਤੇ ਕੱਲੇ ਪੰਜਾਬ ਦੇ ਵਿੱਚ ਨਹੀਂ ਕੱਲੇ ਭਾਰਤ ਦੇ ਵਿੱਚ ਨਹੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਦੋਂ ਵੀ ਕੋਈ ਭੀੜ ਪੈਂਦੀ ਹੈ ਉਹ ਤਾਂ ਪੰਜਾਬੀ ਸਭ ਤੋਂ ਅੱਗੇ ਹੁੰਦੇ ਨੇ ਔਰ ਇਸ ਗੱਲ ਦੀ ਮਿਸਾਲ ਤੁਸੀਂ ਕਰੋਨਾ 'ਚ ਦੇਖਿਆ ਹੋਗਾ ਵੀ ਬਕਾਇਦਾ ਤੌਰ ਤੇ ਉੱਥੇ ਲੰਗਰ ਲਾਏ ਗਏ ਬਾਹਰਲੇ ਦੇਸ਼ਾਂ ਦੇ ਵਿੱਚ ਸੰਭਾਲ ਕੇ ਗੁਰਦੁਆਰਾਂ ਚ ਰੱਖੇ ਗਏ ਪੇਸ਼ੈਂਟ ਸੋ ਇਸ ਕਰਕੇ ਪੰਜਾਬ ਦੇ ਦਾ ਫਿੱਤਰ ਤੇ ਆ ਵੀ ਲੋਕਾਂ ਦੀ ਸੇਵਾ ਕਰਨੇ ਮੈਂ ਬਤੌਰ ਐਮ ਐਲ ਏ ਅੱਜ ਦੋ ਟਰੱਕ ਅਸੀਂ ਪ੍ਰਸ਼ਾਸਨ ਨੇ ਸਾਨੂੰ ਕਿਹਾ ਸੀ ਵੀ ਪਸ਼ੂਆਂ ਦੀ ਖਰਾਕ ਨਹੀਂ ਆ ਰਹੀ ਹੈਗੀ ਦੋ ਟਰੱਕ ਅਸੀਂ ਕੈਟਲ ਮੈਂ ਤੇ ਮੇਰੀ ਸਮੁੱਚੀ ਟੀਮ ਨੇ ਦੋ ਟਰੱਕ ਨੇ ਜਿਹੜੇ ਉਹ ਕੈਟਲ ਫੀਡ ਦੇ ਭੇਜੇ ਨੇ ਔਰ ਇੱਕ ਟਰੱਕ ਜਿਹੜਾ ਪਾਣੀ ਪੀਣ ਵਾਲਾ ਪਾਣੀ ਹੈ ਜਿਹੜਾ ਲੋਕਾਂ ਦੇ ਅਸੀਂ ਉਹ ਭੇਜਿਆ ਤੇ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਤੁਸੀਂ ਵੱਧ ਚੜ ਕੇ ਸੇਵਾ ਕਰੋ ਬਦ ਚੜ ਕੇ ਇਸ ਭੀੜ ਦੇ ਵਿੱਚ ਲੋਕਾਂ ਦਾ ਸਾਥ ਦਿਓ ਤਾਂ ਕਿ ਉਹ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਫੇਰ ਉਹ ਲਾਈਨ ਤੇ ਆ ਸਕੇ ਔਰ ਮੈਂ ਵੀ ਅਪੀਲ ਕਰਦਾ ਹਾਂ ਲੋਕਾਂ ਨੂੰ ਵੀ ਆ ਪ੍ਰਸ਼ਾਸਨ ਨੂੰ ਵੀ ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਉਹ ਸਾਡੀ ਮਹਿਸੂਸ ਕਰਦੇ ਨੇ ਬਤੌਰ ਐਮ ਐਲ ਏ ਮੇਰੀ ਟੀਮ ਬੈਠੀ ਆ ਤੇ ਅਸੀਂ ਹਰ ਵੇਲੇ ਹਾਜ਼ਰ ਹਾਂ ਤੇ ਹੋਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਗੀ ਉਹ ਸਾਨੂੰ ਦੱਸਣ ਅਸੀਂ ਭੇਜਾਂਗੇ ਖੇਡ ਜਗਤ ਤੋਂ ਖਬਰ ਸਾਹਮਣੇ ਆਈ ਹੈ ਕਿ ਏਸ਼ੀਆ ਕੱਪ ਦੇ ਮੈਚਾਂ ਦਾ ਸਮਾਂ ਜੜਾ ਕੀ ਬਦਲ ਦਿੱਤਾ ਗਿਆ ਹੈ ਏਸ਼ੀਆ ਕੱਪ ਕ੍ਰਿਕਟ ਟੂਰਨਾਮੈਂਟ 2025 ਦੇ ਮੁਕਾਬਲੇ 9 ਸਤੰਬਰ ਤੋਂ ਸ਼ੁਰੂ ਹੋਣ ਵਾਲੇ ਅਤੇ ਇਸ ਦਾ ਟਾਈਟਲ ਮੈਚ 28 ਸਤੰਬਰ ਨੂੰ ਹੋਣ ਵਾਲਾ ਏਸ਼ੀਆ ਕੱਪ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਵੀ ਮੈਚ ਖੇਡਿਆ ਜਾਣਾ ਚੁ ਕਿ 14 ਸਤੰਬਰ ਨੂੰ ਦੁਬਈ ਦੇ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਹੋਵੇਗਾ ਪਰ ਏਸ਼ੀਆ ਕੱਪ ਤੋਂ ਪਹਿਲਾਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਦਰਸਲ ਏਸ਼ੀਆ ਕੱਪ ਦੇ ਲਈ ਮੈਚਾਂ ਦੇ ਸਮੇਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਕ੍ਰਿਕਟ ਏਸ਼ੀਆ ਕੱਪ ਦੇ ਮੈਚਾਂ ਦੇ ਸ਼ੁਰੂ ਹੋਣ ਦੇ ਸਮੇਂ ਵਿੱਚ ਬਦਲਾਅ ਕੀਤਾ ਗਿਆ ਤੇ ਹੁਣ ਏਸ਼ੀਆ ਕੱਪ ਦੇ ਮੈਚ ਅੱਧਾ ਘੰਟਾ ਦੇਰੀ ਨਾਲ ਸ਼ੁਰੂ ਹੋਣਗੇ ਮੈਚ ਹੁਣ ਸ਼ਾਮ 7:30 ਵਜੇ ਦੀ بجائے ਰਾਤ 8 ਵਜੇ ਸ਼ੁਰੂ ਹੋਵੇਗਾ ਤੇ ਇਹ ਫੈਸਲਾ ਯੂਏਈ ਵਿੱਚ ਪੈ ਰਹੀ ਕੜਾਕੇ ਦੀ ਗਰਮੀ ਨੂੰ ਦੇਖਦੇ ਹੋਏ ਆ ਗਿਆ ক্রিকেট ਬੋਰਡਾਂ ਦੀ ਅਪੀਲ ਤੋਂ ਬਾਅਦ ਪ੍ਰਸਾਰਕਾਂ ਨੇ ਮੈਚਾਂ ਦੇ ਸਮੇਂ ਵਿੱਚ ਤਬਦੀਲੀ ਨੂੰ ਮਨਜ਼ੂਰੀ ਦੇ ਦਿੱਤੀ ਹੈ ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ ਮੈਨੂੰ ਦਿਓ ਚਾਹਤ ਧੰਨਵਾਦ